ਖਾਸ ਕਰਕੇ ਗਾਵਾਂ ਦੇ ਵਿੱਚ ਇੱਕ ਮਸਟਾਈਟਸ ਨਾਂ ਦੀ ਥਣਾਂ ਦੀ ਬਿਮਾਰੀ ਆਉਂਦੀ ਹੈ, ਜਿਹੜੀ ਬਹੁਤ ਜ਼ਿਆਦਾ ਖਤਰਨਾਕ ਆ ਤੇ ਪਸ਼ੂ ਨੂੰ ਬਿਲਕੁਲ ਨਕਾਰਾ ਕਰ ਦਿੰਦੀ ਆ। ਉਹਦਾ ਤੁਹਾਨੂੰ ਅੱਜ ਸਸਤਾ ਇਲਾਜ ਦੱਸਾਂਗੇ ਇਸ ਵੀਡੀਓ ਦੇ ਵਿੱਚ। ਪਹਿਲਾਂ ਤੁਹਾਨੂੰ ਲੱਛਣ ਦੱਸਦੇ ਆਂ ਵੀ ਮਸਟਾਈਟਸ ਬਿਮਾਰੀ ਦੇ ਵਿੱਚ ਲੱਛਣ ਕਿਹੜੇ-ਕਿਹੜੇ ਹੁੰਦੇ ਆ। ਜਿਵੇਂ ਥਣ ਜਾਂ ਲੇਵੇ ਨੂੰ ਸੋਜ ਆ ਜਾਂਦੀ ਆ, ਲਾਲੀ ਆ ਜਾਂਦੀ ਆ, ਥਣਾਂ ਦੇ ਵਿੱਚੋਂ ਛਿੱਦੀ, ਲਹੂ ਜਾਂ ਪਾਣੀ ਆਉਣਾ ਸਟਾਰਟ ਹੋ ਜਾਂਦਾ, ਰਾਧ ਵਗੈਰਾ ਆਉਣ ਲੱਗ ਜਾਂਦੀ ਆ, ਪਸ਼ੂ ਦੁੱਧ ਘਟ ਜਾਂਦਾ ਤੇ ਥਾਣਾ ਜਿਹੜਾ ਉਹ ਚੜ ਜਾਂਦਾ। ਸੋ ਇਦਾਂ ਦੇ ਹਾਲਾਤਾਂ ਦੇ ਵਿੱਚ ਤੁਸੀਂ ਇਹ ਦਵਾਈ ਦੇ ਸਕਦੇ ਹੋ। ਇਹ ਦਵਾਈ ਹੈਗੀ ਆ ਮਸਟੀ ਪਲੱਸ, ਹੋਮੋਪੈਥੀ ਦਵਾਈ ਆ ਡਾਕਟਰ ਜੌਨਸਨ ਦੀ। ਮੈਡੀਕਲ ਤੋਂ ਤੁਹਾਨੂੰ 110 ਜਾਂ 120 ਰੁਪਏ ਦੀ ਇੱਥੇ ਤੱਕ ਮਿਲ ਜੂਗੀ। ਇਹ ਬਹੁਤ ਸਸਤਾ ਤੇ ਅਸਰਦਾਰ ਇਲਾਜ ਆ ਇਹ ਮਸਟਾਈਟਸ ਬਿਮਾਰੀ ਦਾ। ਹੁਣ ਤੁਹਾਨੂੰ ਦੱਸਦੇ ਆਂ ਵੀ ਇਹ ਦੇਣੀ ਕਿਵੇਂ ਆ। 20 ਤੁਪਕੇ ਦਿਨ ਦੇ ਵਿੱਚ 3-4 ਵਾਰ ਰੋਟੀ ਦੇ ਚੌਥੇ ਹਿੱਸੇ ਤੇ ਪਾ ਕੇ ਤੁਸੀਂ ਖਵਾਉਣੀ ਆ ਪਸ਼ੂ ਨੂੰ, ਜਾਂ ਤੁਸੀਂ 1 ml ਛੋਟੀ ਸਿਰੰਜ ਦੇ ਵਿੱਚ ਦਵਾਈ ਪਾ ਕੇ ਸਿੱਧੀ ਮੂੰਹ ਦੇ ਵਿੱਚ ਸਪਰੇਅ ਵੀ ਕਰ ਸਕਦੇ ਹੋ। ਪੱਠਿਆਂ ਤੋਂ 1 ਘੰਟਾ ਪਹਿਲਾਂ ਜਾਂ 2 ਘੰਟੇ ਪਿੱਛੋਂ ਦਵਾਈ ਇਹ ਦੇਣੀ ਆ। ਜਦੋਂ ਥਣ ਕਾਫੀ ਠੀਕ ਹੋ ਜੇ ਤਾਂ ਦਵਾਈ ਤੁਸੀਂ ਦਿਨ ਦੇ ਵਿੱਚ ਇਹ 2 ਵਾਰ ਕਰ ਦੇਣੀ ਆ। ਜਦੋਂ ਆਪਣੇ ਮਸਟਾਈਟਸ ਦਾ ਜਿਹੜਾ ਅਟੈਕ ਹੁੰਦਾ ਕਈ ਵਾਰ ਪਸ਼ੂ ਤੇ ਬਹੁਤ ਜ਼ਿਆਦਾ ਹੁੰਦਾ, ਤਾਂ ਤੁਸੀਂ ਜਿਹੜੀ ਇਹ ਦਵਾਈ ਆ 2-3 ਦਿਨਾਂ ਲਈ ਦਿਨ ਦੇ ਵਿੱਚ 5 ਵਾਰ ਵੀ ਦੇ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਸਧਾਰਨ ਵਿਧੀ ਨਾਲ ਜਿਹੜੀ ਇਹ ਦਵਾਈ ਆ ਉਹ ਰੈਗੂਲਰ ਕਰ ਸਕਦੇ ਹੋ। ਸੋ ਇਦਾਂ ਦੀਆਂ ਹੋਰ ਵੀਡੀਓਜ਼ ਦੇ ਲਈ ਆਪਣਾ ਪੇਜ Milk Master ਜ਼ਰੂਰ ਫੋਲੋ ਕਰ ਲਿਓ।